ਆਵੇ ਮਾਹੀ ਤੈਨੂੰ ਅੱਲਾ ਗਿਣ ਆਵੇ, ਹੋਈਆਂ ਮੁੱਦਤਾਂ ਗਿਣ ਗਿਣ ਘੜੀਆਂ। ਹਿਜਰ ਤੇਰੇ ਵਿੱਚ ਬਰਸਨ ਅੱਖੀਆਂ, ਜਿਵੇਂ ਸਾਵਣ ਦੀਆਂ ਕਣੀਆਂ। ਇਹਨਾਂ ਅੱਖੀਆਂ ਰੋਣਾ ਉਦੋਂ ਸਿੱਖਿਆ ਏ, ਜਦੋਂ ਵਾਕਫ ਤੇਰੀਆਂ ਬਣੀਆਂ। ਗੁਲਾਮ ਫ਼ਰੀਦਾ ਰੋਣਾ ਉਦੋਂ ਮੁੱਕਸੀ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ। ਆਵੇ ਮਾਹੀ ਤੈਂਡੇ ਆਵਣ ਤੇ ਉਹ ਮੈਂ ਲੱਖ ਅਹਿਸਾਨ ਮਨੇਸਾਂ, ਦੂਰੋਂ ਵੇਖ ਕੇ ਦੇਸਾਂ ਸਜਦੇ, ਉਹ ਤੈਂਡੇ ਭੱਜ ਭੱਜ ਕਦਮ ਚੁਮੇਸਾਂ। ਇਹਨਾਂ ਤਾਨ ਕਰਿੰਦੀਆਂ ਸੰਗੀਆਂ ਤੋਂ ਭੱਜ ਤੈਡਾ ਹੁਸਨ ਵਖੇਸਾਂ। ਸਾਈਂ ਗੁਲਾਮ ਫ਼ਰੀਦਾ ਸ਼ਾਲਾ ਆ ਜਾਵੇ ਸੋਹਣਾ, ਉਹ ਮੈਂ ਸਿਰ ਨਜਰਾਨੇ ਦੇਸਾਂ, ਉਹ ਮੈਂ ਸਿਰ ਨਜਰਾਨੇ ਦੇਸਾਂ। ਤਨ ਹਾਂਡੀ ਵਿੱਚ ਹਿਜਰ ਮਸਾਲਾ ਤੇ ਉੱਤੋਂ ਲੂਣ ਸਬਰ ਦਾ ਪਾਇਆ। ਸਾਈਂ ਗੁਲਾਮ ਫ਼ਰੀਦਾ ਮੈਂ ਤਾਂ ਮਰ ਗਈ ਆਂ, ਤੈਨੂੰ ਹਜੇ ਸਵਾਦ ਨਾ ਆਇਆ, ਤੈਨੂੰ ਹਜੇ ਸਵਾਦ ਨਾ ਆਇਆ। ਪਰਦੇਸ ਗਿਓ ਪਰਦੇਸੀ ਹੋਇਓ, ਤੇਰੀਆਂ ਨਿਤ ਵਤਨਾਂ ਨੂੰ ਲੋੜਾਂ। ਕਮਲੀ ਕਰਕੇ ਛੱਡ ਗਿਓ ਮੈਨੂੰ, ਤੇ ਮੈਂ ਬੈਠੀ ਕੱਖ ਗਲੀਆਂ ਤੇ ਰੋਲਾਂ। ਯਾਰ ਮੇਰੇ ਦੀ ਚਾਲ ਅਨੋਖੜੀ, ਜਿਵੇਂ ਪਹਿਲਾਂ ਪਾਵਨ ਮੋਰਾਂ। ਉਹ ਗੁਲਾਮ ਫ਼ਰੀਦਾ ਮੈਂ ਤਾਂ ਦੋਜ਼ਖ ਸੜ ਜਾਵਾਂ, ਜੇ ਮੈਂ ਯਾਰ ਵੱਲੋਂ ਮੁਖ ਮੋੜਾਂ, ਜੇ ਮੈਂ ਯਾਰ ਵੱਲੋਂ ਮੁਖ ਮੋੜਾਂ। ਵਕਤ ਦਾ ਬੇਲੀ ਹਰ ਕੋਈ ਬਣਦਾ, ਸ਼ਾਲਾ ਵਕਤ ਨਾ ਖਾਵੇ ਡੋਲੇ। ਸੱਜਣ ਦੁਸ਼ਮਣ ਬਣ ਪੈਂਦੇ, ਜਦੋਂ ਵਕਤ ਨੂੰ ਪੈਂਦੇ ਨੇ ਰੌਲੇ। ਵਕਤ ਸਲਾਮਤ ਹੋਵੇ ਮਾਹੀ, ਤਾਂ ਸੱਜਣ ਆਣ ਖਲੋਂਦੇ ਨੇ ਕੋਲੇ। ਉਹ ਗੁਲਾਮ ਫ਼ਰੀਦਾ ਸਦਾ ਵਕਤ ਨਹੀਂ ਰਹਿੰਦੇ, ਕਦੇ ਮਾਸਾਂ ਤੇ ਕਦੇ ਤੋਲੇ, ਕਦੇ ਮਾਸਾਂ ਤੇ ਕਦੇ ਤੋਲੇ। ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ। ਇੱਧਰੋਂ ਮੈਂ ਨਿਕਲਾਂ, ਉੱਧਰੋਂ ਉਹ ਨਿਕਲੇ, ਤੇ ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ। ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ। ਜ਼ਖਮ ਦੋ ਹੋਵਣ ਤੇ ਦਰਦ ਇੱਕ ਹੋਵੇ। ਉਹ ਗੁਲਾਮ ਫ਼ਰੀਦਾ ਯਾਰੀ ਦਾ ਮਜ਼ਾ ਤਦ ਆਉਂਦਾ, ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ, ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ।
ਰੌਣਕ ਮੇਲੇ ਗੱਲਾਂ ਬਾਤਾਂ, ਦਰਸ਼ਨ ਸ਼ਾਮ ਸਵੇਰੇ, ਯਾਰਾਂ ਨਾਲ ਬਹਾਰਾਂ ਫਰੀਦਾ ਤੇ ਯਾਰਾਂ ਬਾਝ ਹਨੇਰੇ। ਤੇ ਹਰ ਵੇਲੇ ਤਾਂਘ ਦਿਲਬਰ ਦੀ, ਬੈਠੀ ਰੋ ਰੋ ਮੈਂ ਕਾਗ ਉਡਾਵਾਂ। ਫਾਲਾਂ ਪਾਵਾਂ ਕਾਸਦ ਭੇਜਾਂ, ਮੈਂਡਾ ਥੀ ਗਿਆ ਹਾਲ ਬਿਮਾਰਾਂ। ਯਾਰ ਬਾਝੋਂ ਹੁਣ ਜੀਵਨ ਕੂੜੇ, ਮੈਂਡੇ ਦਿਲ ਅੰਦਰ ਦਰਦ ਹਜ਼ਾਰਾਂ। ਗੁਲਾਮ ਫਰੀਦਾ ਮੈਂ ਤਾਂ ਰੋਵਾਂ ਐਵੇਂ, ਜਿਵੇਂ ਵਿਛੜੀ ਕੁੰਜ ਕਤਾਰਾਂ, ਜਿਵੇਂ ਵਿਛੜੀ ਕੁੰਜ ਕਤਾਰਾਂ। ਇਹ ਤਨ ਮੇਰਾ ਕੰਘੀ ਹੋਵੇ ਤੇ ਮੈਂ ਜ਼ੁਲਫ ਮਹਿਬੂਬ ਤੇ ਵਾਵਾਂ। ਪੋਸ਼ ਮੇਰੇ ਦੀ ਬਣ ਜਾਵੇ ਜੁੱਤੀ ਤੇ ਮੈਂ ਸੋਹਣੇ ਦੇ ਪੈਰੀਂ ਆਵਾਂ। ਤੇ ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜੀ ਤੇ ਮੈਂ ਸੁੱਖ ਨੂੰ ਚੁੱਲ੍ਹੇ ਢਾਵਾਂ। ਉਹ ਗੁਲਾਮ ਫਰੀਦਾ ਕਦੀ ਮਿਲ ਜਾਵੇ ਸੋਹਣਾ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।